ਤਾਂ ਸੈਟਅਪ ਕਾਫੀ ਸਿੰਪਲ ਜਿਹਾ। ਤਾਂ ਬਾਈ ਮੈਂ ਗੱਲ ਕਰ ਰਿਹਾ ਸੀ ਆਪਾਂ ਵੀ ਇਹ ਇੱਥੇ ਸੜਕ ਦੇ ਕਿਨਾਰੇ ਸ਼ੁਰੂ ਕਰਨ ਵਾਲਾ ਇਹ ਵਿਚਾਰ ਕਿਵੇਂ ਆਇਆ, ਕਿਉਂ ਸ਼ੁਰੂ ਕੀਤਾ ਹੈ?
ਹਾਂਜੀ,
ਮਤਲਬ ਇਸ ਪਾਸੇ ਹੋਣਾ ਪਿਆ ਤੇ ਪਰਿਵਾਰ ਦਾ ਕਿੰਨਾ ਕੁ ਸਾਥ ਰਿਹਾ ਇਸ ਪਾਸੇ, ਮਤਲਬ ਜਦੋਂ ਆਏ?
ਪਰਿਵਾਰ ਦਾ ਪੂਰਾ ਜੀ, ਪਰਿਵਾਰ ਦਾ ਸਾਥ ਪੂਰਾ ਸਾਥ ਦਿੰਦੇ।
ਹੂੰ।
ਇੱਥੇ ਭਾਜੀ ਬੈਠੇ ਜਿਹੜੇ, ਹਾਂਜੀ, ਸਾਰੇ ਹੁਣ ਉਹ ਸਾਰੇ ਸਾਥ ਦਿੰਦੇ ਨੇ।
ਹਾਂਜੀ।
ਉਹਨਾਂ ਦੇ ਬਦੌਲਤ ਹੀ ਅਸੀਂ ਕੰਮ ਸ਼ੁਰੂ ਕੀਤਾ, ਅਸੀਂ ਨਹੀਂ ਕਰ ਸਕਦੇ ਸੀ।
ਹੂੰ।
ਉਹਨਾਂ ਨੇ ਸਾਨੂੰ ਪ੍ਰੇਰਿਆ ਵੀ ਨਹੀਂ ਯਾਰ, ਤੁਸੀਂ ਆਪਣਾ ਕਰੋ, ਪੈਸੇ ਚਾਹੀਦੇ ਪੈਸੇ ਦੇ ਨੇ, ਕਰੋ ਕੰਮ ਤਾਂ ਕਰੋ।
ਬਿਲਕੁਲ।
ਤੇ ਫਿਰ ਜਦੋਂ ਸਾਨੂੰ ਸਾਰਾ ਕੁਝ ਦਿੰਦੇ ਨੇ, ਫਿਰ ਅਸੀਂ ਕੰਮ ਕਿਉਂ ਨਾ ਕਰੀਏ?
ਬਿਲਕੁਲ ਸਹੀ ਗੱਲ ਹੈ।
ਹਾਂਜੀ, ਫਿਰ ਸਾਨੂੰ ਜੇ ਸਾਡੇ ਕੋਲ ਨਾ ਹੋਵੇ ਫਿਰ ਤਾਂ ਅਸੀਂ ਆਖੀਏ, ਜੋ ਸਾਨੂੰ ਸਾਰਾ ਕੁਝ ਪ੍ਰਬੰਧ ਕਰਕੇ ਦਿੱਤਾ ਤੇ ਅਸੀਂ ਫਿਰ ਕੰਮ ਕਿਉਂ ਨਾ ਕਰੀਏ?
ਨਾ ਕਿ ਬਿਲਕੁਲ ਹਾਂ। ਤੇ ਸਾਰੀ ਤਿਆਰੀ ਆਪ ਹੀ, ਮੈਂ ਦੇਖਿਆ ਤੜਕਾ ਵੀ ਜਦੇ ਨਾਲ, ਕਿਉਂਕਿ 12 ਸਾਲ ਕਹਿੰਦੇ ਕੰਮ ਕੀਤਾ ਉੱਥੇ।
ਆਪ ਹੀ ਆਪ ਜੀ ਆਪ। ਮੈਂ 12 ਸਾਲ ਬਾਬਾ ਜੀ ਲੰਗਰ 'ਚ ਹੀ ਰਿਹਾ।
ਹਾਂ।
ਦੇਖੋ ਜੀ, ਤੜਕਾ ਲਾਉਣਾ ਵੀ ਕਿਸੇ ਕਨਾ ਹੁੰਦਾ।
ਹੂੰ।
ਹੁਣ ਅਸੀਂ ਤਾਂ 12 ਸਾਲ ਲੰਗਰਾਂ 'ਚ ਰਹੇ ਹਾਂ, ਬੜੇ ਬੜੇ ਤੜਕੇ ਲਾਏ ਤਾਂ ਕੁਝ ਵੀ ਨਹੀਂ, ਤੇ ਕੁਆਂਟਲਾਂ ਦੇ ਹਿਸਾਬ ਨਾਲ ਕੰਮ ਕੀਤਾ।
ਹੂੰ।
ਮੈਂ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਰਿਹਾ।
ਅੱਛਾ ਜੀ।
ਸਿੱਖਾਂ ਨੂੰ ਕਿਤੇ ਘਾਟਾ ਮਾਰੇ ਰਹਿਣ ਦਿੰਦੇ ਨੇ?
ਬਿਲਕੁਲ ਬਿਲਕੁਲ ਬਾਈ, ਹਾਜ਼ਰ ਨਾਜ਼ਰ ਨੇ ਹਰ ਸਮੇਂ।
ਮਹਾਰਾਜ ਕਹਿੰਦੇ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਗ ਦੇਹੂੰ ਮੈਂ ਸਾਰਾ।
ਹੂੰ।
ਜਦੋਂ ਅਸੀਂ ਵਿਪਰਨ ਦੀ ਰੀਤ ਕਰਾਂਗੇ, ਫੇਰ ਸਾਡੀ ਪ੍ਰਤੀਤ ਨਹੀਂ ਕਰਨੀ ਕਿਸੇ ਨੇ।
ਬਿਲਕੁਲ। ਤੇ ਬਾਈ ਘਾਟਾ ਨਹੀਂ ਪੈਂਦਾ ਐਵੇਂ?
ਬਾਬਾ ਜੀ, ਘਾਟਾ ਪੈਂਦਾ ਹੀ ਨਹੀਂ। ਮੈਂ ਤੁਹਾਨੂੰ ਪਹਿਲਾਂ ਦੱਸਦਾ ਵੀ ਖਾਲਸੇ ਨੂੰ ਮਹਾਰਾਜ ਨੇ ਘਾਟੇ ਵਾਲੇ ਦਿਨ ਜੰਮਿਆ ਹੀ ਨਹੀਂ, ਜਨਮ ਹੀ ਨਹੀਂ ਹੋਇਆ ਖਾਲਸੇ ਦਾ।
ਓਏ ਹੋਏ।
ਮਹਾਰਾਜ ਸੱਚੇ ਪਾਤਸ਼ਾਹ ਨੇ ਖਾਲਸੇ ਨੂੰ ਸਾਰੀਆਂ ਤਾਕਤਾਂ ਦਿੱਤੀਆਂ ਨੇ, ਤੇ ਫਿਰ ਘਾਟੇ ਵਾਲੀ ਤਾਂ ਗੱਲ ਹੀ ਨਹੀਂ।
ਹੂੰ।
ਇਹ ਤਾਂ ਖੁੱਲੇ ਹੱਥ ਨੇ।